ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇਹ ਅਰੋਗਤਾ ਜੀ। ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਵਿਆਹ ਦਾ ਪ੍ਰੋਗਰਾਮ ਚੱਲਦਾ ਸੀ ਆਪਣੇ ਪਰਿਵਾਰ ਦੇ ਵਿੱਚ, ਤੁਸੀਂ ਦੇਖ ਹੀ ਰਹੇ ਆ। ਤੇ ਕੱਲ੍ਹ ਦਾ ਦਿਨ ਸਾਡੇ ਵਾਸਤੇ ਤਾਂ ਬਹੁਤ ਭਾਰੀ ਰਿਹਾ, ਜਿਹੜਾ ਨਿਕਲ ਚੁੱਕਿਆ। ਕਿਉਂ ਸਾਰੀ ਦਿਹਾੜੀ ਜੀ ਮੀਂਹ ਨਹੀਂ ਹਟਿਆ। ਮੀਂਹ ਹਟਿਆ ਕਦ? ਮੈਨੂੰ ਨਾ ਇੱਕ ਭੈਣ ਦਾ ਫੋਨ ਆਇਆ ਸੀ, ਉਹਨੇ ਇੱਕ ਗੱਲ ਕਹੀ। ਹੁਣ ਕੀ ਉਹਦਾ ਰਿਜ਼ਲਟ ਕੱਢੂਗੇ ਕੀ ਨਹੀਂ, ਉਹ ਤੁਸੀਂ ਵੀ ਕੱਢ ਲਿਓ, ਮੈਂ ਤਾਂ ਦੇਖ ਹੀ ਲਿਆ। ਉਹਨੇ ਮੈਨੂੰ ਭੈਣ ਨੇ ਕਿਹਾ ਸੀ ਵੀ ਜਿਵੇਂ ਵਿਆਹ ਵਾਲਾ ਮੁੰਡਾ ਹੈ ਵੀ ਉਹ 'ਤੇ ਨਾ ਇੱਕ ਪਾਥੀ ਕਿਸੇ ਕੱਪੜੇ ਦੇ ਵਿੱਚ ਲਪੇਟ ਕੇ, ਹੈਂ, ਉਹਨੂੰ ਪੇਟੀ ਦੇ ਵਿੱਚ ਰੱਖ ਦਿਓ, ਹੈਂ, ਤੇ ਵੀ ਮੀਂਹ ਛਾਈ ਮਾਈ ਹੋ ਜਾਊਗਾ, ਵੀ ਮੀਂਹ ਪਊਗਾ ਹੀ ਨਹੀਂ ਮੁੜ ਕੇ। ਬਾਕੀ ਗੱਲ ਪਰ ਮੰਨਦੇ ਤਾਂ ਹੈ ਨਹੀਂ, ਤੇ ਮੈਂ ਦੇਖ ਲਿਆ ਪਰਤਿਆ ਕੇ ਤੇ ਵੀ ਬਾਕੀ ਜਾਤੇ ਬਾਅਦ ਸਾਡੇ ਇੱਥੇ ਮੀਂਹ ਨਹੀਂ ਪਿਆ ਹੈਗਾ। ਮੈਂ ਉਹ ਤੋਂ ਬਾਅਦ ਰੋਪੜ ਗਿਆ, ਰੋਪੜ ਵਾਲੀ ਸਾਈਡ ਵੀ ਮੀਂਹ ਪੈ ਰਿਹਾ ਸੀ। ਬੇਲੇ ਕਿੰਨੀ ਨੂੰ ਗਿਆ, ਭਈਏ ਲੱਭਦਾ ਫਿਰਦਾ ਸੀ ਜੀ ਮੈਂ ਗੰਨੇ ਵਾਲੇ ਵਿੱਚ, ਹਾਂ, ਉੱਧਰ ਨੂੰ ਗਿਆ, ਉੱਧਰ ਵੀ ਮੀਂਹ ਪੈਂਦਾ, ਤਾਂ ਸਾਡੇ ਇੱਥੇ ਮੀਂਹ ਨਹੀਂ ਪਿਆ। ਹੁਣ ਪਰਮਾਤਮਾ ਹੀ ਜਾਣਦਾ, ਇਹ ਕੁਦਰਤ ਵੱਲ ਤੇ ਵੀ ਹੋ ਸਕਦਾ। ਤੇ ਜੇ ਕਿਸੇ ਨੇ ਪਰਤਿਆਈ ਵੀ ਹੋਊਗੀ ਗੱਲ, ਜਿਨ੍ਹਾਂ ਨੇ ਮੈਨੂੰ ਫੋਨ ਕਰਿਆ ਸੀ, ਉਹ ਕਹਿੰਦੇ ਅਸੀਂ ਆਪਣੇ ਪ੍ਰੋਗਰਾਮ ਦੇ ਵਿੱਚ ਪਰਤਿਆ ਕੇ ਦੇਖਿਆ ਹੋਇਆ ਕੰਮ, ਵੀ ਜੇ ਇੱਦਾਂ ਆਪਾਂ ਕਰ ਦਿੰਦੇ ਹਾਂ ਤਾਂ ਵੀ ਮੀਂਹ ਨਹੀਂ ਪੈਂਦਾ ਹੈਗਾ। ਮੈਂ ਕਿਹਾ ਵੀ ਚਲੋ ਪਰਤਿਆ ਕੇ ਦੇਖ ਲੈਂਦੇ ਹਾਂ, ਜਾਂ ਪਰਤਿਆ ਕੇ ਦੇਖਿਆ ਜੀ, ਗੱਲ ਸਹੀ ਨਿਕਲੀ। ਤੇ ਅੱਜ ਧੁੱਪ ਨਿਕਲੀ ਵੀ ਐਨ ਚਮਚਮਾਉਂਦੀ ਵਧੀਆ। ਤੇ ਜਿਹੜੀ ਪੱਛੋਂ ਦੀ ਹਵਾ ਚੱਲ ਰਹੀ ਹੈ ਜੀ, ਇੰਨੀ ਠੰਡੀ ਹੈ, ਜਿਵੇਂ ਕਿਤੇ ਇਹ ਪੱਛੋਂ ਸਮਝ ਲਓ ਵੀ ਅੰਮ੍ਰਿਤਸਰ ਵਾਲੀ ਸਾਈਡ ਤੇ ਸਾਡੇ ਵਾਲੀ ਸਾਈਡ ਨੂੰ ਆ ਰਹੀ, ਜਿਵੇਂ ਕਿਤੇ ਐਹਣ ਪੈ ਗਈ ਹੁੰਦੀ, ਇੱਦਾਂ ਦੀ ਠੰਡੀ ਠੰਡੀ ਹਵਾ ਆ ਰਹੀ ਹੈ ਜੀ ਇੱਧਰ ਨੂੰ। ਤੇ ਬਾਕੀ ਹੁਣ ਉੱਧਰ ਟੈਂਟ ਟੁੰਟ ਵਾਲੇ ਵੀ ਸਾਰਾ ਕੁਛ ਲੱਗੇ ਵੇ ਸੈਟਿੰਗਾਂ ਜਿਹੀਆਂ ਕਰਨ। ਤੇ ਆਪਣੇ ਇੱਧਰ ਜਿਹੜੀ ਵਾਸ਼ਿੰਗ ਮਸ਼ੀਨ ਸੀ, ਉਹ ਕੱਪੜਿਆਂ ਨਾਲ ਭਰੀ ਹੋਈ ਸੀ। ਮੈਨੂੰ ਤਾਂ ਸਵੇਰੇ ਸਾਜਰੇ ਜੀ ਦਾ ਸੰਦੀਪ ਨੇ ਕੱਪੜੇ ਸਿੱਟ ਕੇ ਵਿੱਚ ਮਸ਼ੀਨ ਲਾ ਕੇ ਠਾ ਲਿਆ। ਕਹਿੰਦੀ ਜੀ ਮਸ਼ੀਨ ਚੱਲਦੀ ਆ, ਵੀ ਕੱਪੜੇ ਤੁਸੀਂ ਕੱਢ ਲਿਓ। ਮੈਂ ਕਿਹਾ ਵੀ ਮੇਰੀ ਤਾਂ ਜਦੇ ਜਾਤੇ ਬਾਅਦ ਜਾਂ ਠੰਡੇ ਠੰਡੇ ਪਾਣੀ 'ਚ ਇੱਕ ਵਾਰ ਬੰਦੇ ਦਾ ਹੱਥ ਪੈ ਜਾਵੇ, ਚਾਹੇ ਭੈਣ ਦਾ ਚਾਹੇ ਕਿਸੇ ਦਾ ਵੀ ਪੈ ਜਾਵੇ, ਤਾਂ ਮੁੜ ਕੇ ਨੀਂਦ ਨੂੰਦ ਵਾਲੀ ਤਾਂ ਕਹਾਣੀ ਕਿਤੇ ਹੋਰੇ ਚੱਲ ਜਾਂਦੀ ਹੈ ਫਿਰ।
ਮੁੜ ਕੇ ਜੀ ਉਹ 2 ਘੰਟੇ ਮਸ਼ੀਨ ਦੀ ਰਗੜਾਈ ਚੱਲੀ, ਪੁੱਛੋ ਨਾ ਕੁਛ ਵੀ। ਜਿਹੜੇ ਕੱਪੜੇ ਮਤਲਬ ਕੁਛ ਗਰਮੀ ਕਹਿ ਤਾ ਜੀ ਮੀਂਹ 'ਚ ਭਿੱਜ ਗਏ ਤੇ ਉਹ ਵੀ ਬਦਲ ਹੋ ਗਏ। ਕੱਲ੍ਹ ਦਿਹਾੜੀ 'ਚ ਦੋ ਦੋ ਵਾਰ ਕੱਪੜੇ ਬਦਲ ਹੋ ਲਏ ਸੀ, ਉਹ ਵੀ ਸਾਰੇ ਜਿਹੜੇ ਪਹਿਲੇ ਪਏ ਤੇ ਉਹ ਵੀ ਸਾਰੇ ਲੱਲਾ ਭੱਬਾ ਜਿਹਾ ਕਰਦੇ ਕਰਦੇ ਟਾਈਮ ਵੱਜ ਗਿਆ ਜੀ ਇਸ ਟਾਈਮ 12:30 ਹੋ ਗਏ ਪੂਰੇ। ਤੇ ਹੁਣ ਰੈਡੀ ਹੋ ਗਏ ਜੀ ਆਪਾਂ ਤਾਂ ਐਨ ਇਸ਼ਨਾਨ ਪਾਣੀ ਕਰਕੇ ਆਪਣਾ ਐਨ ਤਸੱਲੀ ਨਾਲ। ਤੇ ਹੁਣ ਦੇਖਦੇ ਹਾਂ ਅਗਲਾ ਪ੍ਰੋਗਰਾਮ ਕਿਆ ਬਣਦਾ। ਤੁਸੀਂ ਬਲੌਗ ਨਾਲ ਬਣੇ ਰਹੋ। ਉੱਧਰ ਸੰਦੀਪ ਵੀ ਰੈਡੀ ਜੀ ਹੋਈ ਫਿਰਦੀ ਹੈ, ਉਹਨਾਂ ਮੈਨੂੰ ਲੱਗਦਾ ਮਾਤਾ ਕਿਹਨੂੰ ਨੂੰ ਜਾਣਾ। ਮੈਂ ਉੱਧਰ ਤੇ ਗਰਮ ਗਰਮ ਪਰੌਂਠੇ ਲਿਆ ਕੇ ਜੀ ਖਾ ਲਏ ਸੀ, ਮਿੱਸੇ ਜਿਹੇ ਪ੍ਰਸਾਦੇ ਬਣੇ ਹੋਏ ਸੀ, ਉਹ ਆਪਣੇ ਛਕ ਲਏ। ਤੇ ਹੁਣ ਤੁਸੀਂ ਬਲੌਗ ਨਾਲ ਬਣੇ ਰਹੋ ਜੀ।
ਸ਼ਾਲ ਚੰਗੀ ਤਰ੍ਹਾਂ ਧੋਤਾ ਤੇ
ਵਾਹਿਗੁਰੂ ਸਤਿਨਾਮ। ਕਿਆ?
ਸ਼ਾਲ ਚੰਗੀ ਤਰ੍ਹਾਂ ਧੋਤਾ।
ਮੈਂ ਕਾਹਨੂੰ ਧੋਤਾ ਕੁਛ, ਮੈਂ ਤਾਂ ਨਹੀਂ।
ਇੱਕ ਹਵਾ ਨੇ ਬੁਰਾ ਹਾਲ ਕਰਿਆ ਵਾ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ।
ਤੁਸੀਂ ਕੱਪੜੇ ਚੰਗੀ ਤਰ੍ਹਾਂ ਧੋਤੇ ਸੀ?
ਨਹੀਂ, ਮੈਂ ਕੱਪੜੇ ਚੰਗੀ ਤਰ੍ਹਾਂ ਨਹੀਂ ਧੋਤੇ ਹੈਗੇ, ਤਾਂ ਮਸ਼ੀਨ ਨੇ ਧੋਤੇ ਆ।
ਲੱਗੀ ਠੰਡ ਫਿਰ ਅੱਜ?
ਠੰਡ ਤਾਂ ਫਿਰ ਲੱਗਣੀ ਉਹਦੀ, ਜਾਂ ਪੰਗਾ ਲੈਣਾ ਠੰਡ ਦੇ ਵਿੱਚ ਫਿਰ ਠੰਡ ਤਾਂ ਲੱਗੂਗੀ ਉਹ।
ਫਿਰ ਤੁਸੀਂ ਲਾਉਣੀ ਨਹੀਂ ਤੀ ਮਸ਼ੀਨ?
ਕਿਆ ਲਾਉਣੀ ਨਹੀਂ ਤੀ ਮਸ਼ੀਨ ਤੁਸੀਂ?
ਜੇ ਮੈਂ ਨਾ ਲਾਉਂਦੀ, ਤੁਸੀਂ ਨਹੀਂ ਤੀ ਲਾਉਣੀ?
ਮੈਂ ਕਿਹਾ ਬਾਤ ਲਾਉਣ ਦੀ ਮਸ਼ੀਨ, ਮੈਨੂੰ ਪਾਗਲ ਕੁੱਤੇ ਨੇ ਵੱਢਿਆ ਵਾ, ਮੈਂ ਬਿਨਾਂ ਮਤਲਬ ਤੇ ਮਸ਼ੀਨ ਲਾਵਾਂ?
ਫਿਰ ਹੁਣ ਮੈਂ ਤਾਂ ਬਈ ਲਾਉਣੀ ਹੋਤੀ, ਕੱਪੜੇ ਤਾਂ ਦੇਖੋ।
ਕੱਪੜੇ ਤਾਂ ਮੈਂ ਦੇਖ ਲਏ, ਕੱਪੜੇ ਸਾਰੇ ਕੱਲਾ ਕੱਲਾ ਮੇਰੇ ਹੱਥ ਚ ਨੂੰ ਨਿਕਲਿਆ ਪਿਆ ਹੈ।
ਔਰ ਹਜਾ ਵੀ ਗਿੱਲੇ ਗਿੱਲੇ ਆ, ਹਜਾ ਵੀ ਗਿੱਲੇ ਗਿੱਲੇ ਆ।
ਇਹਦੇ ਪਰ ਤੇ ਹਲਦੀ ਜਿਹੀ ਵਾਲਾ ਨਿਸ਼ਾਨ ਜਿਹਾ ਗਿਆ ਹੋ ਕਿ ਨਹੀਂ?
ਹਲਦੀ ਵਾਲਾ ਨਿਸ਼ਾਨ ਉੱਡ ਜਾਂਦਾ ਹੁੰਦਾ।
ਹਾਂ।
ਸਰਫ ਪਰ ਧੁੱਪਾਂ ਲੱਗ ਗਿਆ।
ਮਹਾਰਾਜ ਸੱਚਾ ਪਾਤਸ਼ਾਹ, ਆ ਵੀ ਆਪਣੇ ਆਪੇ ਰੁੜਦਾ ਹੁੰਦਾ ਇੱਧਰ ਨੂੰ, ਭਰੇਤ ਪਰੂਤ ਆ ਗਿਆ ਕੋਈ।
ਹਵਾ ਦੇਖੋ।
ਲੈ, ਲੈ, ਆ ਗਿਆ ਜੀ ਕੁਛ, ਆ ਗਿਆ ਕੁਛ, ਆ ਗਿਆ ਕੁਛ,
ਲੈ।
ਆ ਗਿਆ ਕੁਛ,
ਐ ਨਾ ਕਹੋ।
ਆ ਗਿਆ ਵਾਲੀ ਕੁਛ।
ਲੈ।
ਭਾਬੀ ਜੀ ਕਿਵੇਂ ਹੁਣ?
ਦੀਦੀ ਠੀਕ ਵੀ ਆ, ਠੀਕ ਵੀ ਨਹੀਂ।
ਹੂੰ, ਮਤਲਬ?
ਵੀ ਜ਼ਖਮ ਜਾਂ ਉਹ ਨਰਮ ਜਿਹਾ ਥੋੜਾ।
ਉਹ ਖੜ ਜਾ, ਇਹਦੇ ਡਰ ਇਹੀ ਡਰਾਈ ਜਾਂਦਾ ਮੈਨੂੰ।
ਮਾਤਾ ਦੇ ਨਿਸ਼ਾਨ।
ਉਹ ਤਾਂ ਰਹਿਣੀ ਜੀ। ਸੁੱਖੋ ਭੈਣ ਜੀ ਨੂੰ ਕਮੈਂਟ ਜੇ ਆਵੇ ਤੇ ਵਿੱਚ ਵੀ ਸੁੱਖੋ ਭੈਣ ਜੀ ਨੂੰ ਕੀ ਹੋਇਆ, ਸੁੱਖੋ ਭੈਣ ਜੀ ਨੂੰ
ਮਾਤਾ ਦੀ ਵੀ ਹੈ ਜੀ।
ਮਾਤਾ ਦਾ ਪਹਿਰਾ ਹੋਇਆ ਬਾਈ ਚਿਕਨ ਪੌਕਸ ਕਹਿ ਲਓ, ਚਾਹੇ ਉਹ ਕਹਿ ਲਓ, ਕਹਿੰਦੇ ਜਿਸ ਤਨ ਲਾਗੇ ਸੋਈ ਜਾਣੇ।
ਹਾਂ। ਸਹੀ ਗੱਲ।
ਵੀ ਜਿਨ੍ਹਾਂ ਨਾਲ ਬੀਤਦੀ ਹੁੰਦੀ ਉਹਨਾਂ ਨੂੰ ਪਤਾ, ਕੋਈ ਮੰਨਦਾ ਕੋਈ ਨਹੀਂ ਮੰਨਦਾ।
ਹੋਰ ਸਾਡੀ
ਆਪਾਂ ਨੇ ਕਿਸੇ ਨੂੰ ਮਨਾ ਕੇ ਲੈਣਾ ਵੀ ਕੁਛ ਨਹੀਂ।
ਬਸ ਭਾਈ। ਖੜਾ ਤੂੰ ਪਿੱਛੇ ਉਹੀ ਭੱਜਦਾ ਫਿਰੀ ਜਾਂਦਾ।
ਨਹੀਂ,
ਆਹਾ ਦੇਖੋ, ਕੋਟੀਆਂ ਕੰਮ ਆ ਗਈਆਂ ਨਾ ਜਿਹੜੀ ਮੈਂ ਲੈ ਕੇ ਆਈ ਸੀ।
ਆਹ ਕਿਆ? ਕਿਹੜੀਆਂ ਕੋਟੀ?
ਜਿਹੜੀਆਂ ਆਪਾਂ ਉੱਥੇ ਤੋਂ ਲੈ ਕੇ ਆਏ ਤੇ ਇਹ।
ਕੰਮ ਤਾਂ ਆ ਗਈਆਂ।
ਹਵਾ ਦੇਖੋ ਵਿੱਚ ਨੂੰ ਲੰਘਦੀ ਆ।
ਕੋਟੀ ਦੇ?
ਨਾ, ਸਰੀਰ ਦੇ।
ਹਾਂ। ਅੱਛਾ, ਮੈਂ ਕਿਹਾ ਕਿਤੇ ਕੋਟੀ ਜਿਹਨੂੰ ਲੰਘਦੀ ਆ ਵਾ।
ਕੋਟੀ ਚ ਨੂੰ ਕਾਹਤੇ ਲੰਘੂਗੀ ਜੀ ਹੁਣ ਸੁੱਖੀ ਸਾਂਦੀ।
ਹੂੰ।
ਕੋਟੀ ਤਾਂ ਮੈਂ ਪਾਈ ਹੋਈ ਆ ਹੁਣ।
ਹਾਂ, ਦੇ ਵਿੱਚ ਨੂੰ ਕੱਪੜੇ ਗਿੱਲੇ ਆ, ਵਿੱਚ ਨੂੰ ਕੱਪੜੇ ਸੁੱਕੇ ਆ।
ਆ ਹਵਾ ਨੇ ਹੁਣ ਪੰਗਾ ਖੜਾ ਕਰਨਾ ਇਹਨੇ।
ਇਹਨੇ ਕਿਆ?
ਆਪਾਂ ਨੇ ਉਰੇ ਤੋਂ ਉੱਧਰ ਨੂੰ ਚੱਲ ਜਾਣਾ ਤੇ ਮਗਰ ਤੇ ਹਵਾ ਨੇ ਸਾਰੇ ਕੱਪੜੇ ਥੱਲੇ ਘੇਰਨੇ ਆ।
ਮੈਂ ਤਾਂ ਹੀ ਤਾਂ ਆਲੇ ਦੁਆਲੇ ਵਾਲੇ ਨੇੜੇ ਵਾਲੇ ਤੇਰੇ ਤਾਂ ਚੱਕ ਤੇ। ਮੈਂ ਕਹਿੰਦੀ ਸੀ ਚੱਲ ਜਾਇਆ ਮੈਂ ਉੱਧਰ, ਫਿਰ ਬਾਅਦ ਚ ਤਿਆਰ ਹੋ ਕੇ ਜਾਉ। ਮੇਰਾ ਸਿਰ ਬਹਾ ਲਿਆ ਏ।
ਤੇਰਾ ਸਿਰ ਬੋਹ ਲਿਆ ਮੈਂ, ਮਤਲਬ ਆ ਤਾਂ ਬਾਇਆ ਵਾ ਨਹੀਂ।
ਮੈਨੂੰ ਗੁੱਤ ਮੈਨੂੰ ਆ ਮੈਂ ਮਿੱਡੀਆਂ ਜਿਹੀਆਂ ਕਰਾਉਣੀਆਂ, ਮੈਨੂੰ ਨਹੀਂ ਕਰਨੀਆਂ ਆਉਂਦੀਆਂ।
ਆ ਦੇਖਿਓ ਜੀ ਕਿੰਨੀਆਂ ਗੁਲਜਾਂ ਪਈਆਂ ਵੀਆਂ, ਕਰ ਥੱਲੇ ਦੇਖੀ ਕਿੰਨੀਆਂ ਗੁਲਜਾਂ ਪਈਆਂ ਵੀਆਂ ਸਿਰ 'ਚ। ਨਿਆਣੀਆਂ ਤੂੰ ਮੀਡੀਆਂ ਕਰਨ ਨੂੰ, ਤੂੰ ਨਿਆਣੀਆਂ ਮੀਡੀਆਂ ਕਰਨ ਨੂੰ।
ਨਹੀਂ। ਹਾਂ, ਇੱਕੇ ਨਹੀਂ ਮੇਰੀ ਮਾਂ ਨੇ ਮੈਨੂੰ ਕੰਮ ਸਿਖਾਇਆ,
ਲੈ। ਹਾਂ, ਸਿਖਾ ਉੱਥੇ ਆਪਣੀ ਮਾਂ ਨੂੰ ਠਾਲ ਹੁਣ ਸੁੱਤੀ ਪਈ ਨੂੰ ਵਿਚਾਰੀ ਨੂੰ।
ਬਾਪ ਨੇ ਨਹੀਂ ਸਿਖਾਇਆ।
ਹਾਂ, ਪਤਾ ਨਹੀਂ ਕਿੱਥੇ ਦਿਮਾਗ 'ਚ ਕਿਆ ਹੈ।
ਆਹੋ, ਕਹਿ ਨਹੀਂ ਦਿੰਦੇ ਹੁੰਦੇ ਵੀ ਇੱਕੋ ਕੰਮ 'ਚ ਕਮੀ ਆ, ਉਹੀ ਮੈਨੂੰ ਕਹਿਣਾ ਪੈਂਦਾ ਵੀ ਹਾਏ ਮੇਰਾ ਕਰਾ ਲਿਆ। ਬਾਕੀ ਤਾਂ ਮੈਨੂੰ ਸਾਰੇ
ਤੇਰੀ ਐਦਾਂ ਹੀ ਟੌਰ ਲੱਗਦੀ ਸੀ, ਜੋ ਸਿੰਪਲ ਆ। ਮੇਰੀ ਗੱਲ ਸੁਣ, ਵਿਆਹ ਵੀ ਲੰਘਾ ਦੇਣਾ ਮੈਂ, ਲੰਘ ਜਾਣਾ ਨਾ। ਮੈਨੂੰ ਇਹ ਦੱਸ ਦੇ ਵੀ ਮੈਂ ਕਿਹੜਾ ਕੱਪੜਾ ਨਵਾਂ ਲੈ ਕੇ ਆ। ਸਾਲੇ ਤਿੰਨ ਸੂਟ ਸਵਾ ਲਏ ਤਾਂ, ਦੋ ਸੁੱਖੋ ਭੈਣ ਜੀ ਨੇ ਸਵਾ ਲਏ, ਬਸ ਖਾਊਗੀ ਹੈਂਗ ਸਾਨੂੰ। ਮੈਨੂੰ ਦੱਸ ਦੇ ਬਾਈ ਕਿਹੜਾ ਲੈ ਕੇ ਆਇਆ। ਬਾਈ ਵੀ ਜੁੱਤੀ ਉਹ ਲੈ ਕੇ ਆਇਆ, ਮੈਨੂੰ ਲੱਗਦਾ ਉਹਨੂੰ ਬਾਈ ਨੇ ਕੁੜਤੇ ਪਜਾਮੇ ਦੋ ਸਵਾਏ ਆ ਪਰ ਬਾਈ ਨੇ।
ਸੁੱਖੋ ਭੈਣ ਜੀ ਨੇ ਵੀ ਨਹੀਂ ਸਵਾਇਆ। ਸੁੱਖੋ ਭੈਣ ਜੀ ਨੇ ਤਾਂ ਬਸ ਸਿਆਲ ਵਾਲੇ ਸਵਾਏ, ਵਿਆਹ ਨੂੰ ਨਹੀਂ ਸਵਾਏ। ਵਿਆਹ ਨੂੰ ਤਾਂ ਪਾਉਣੇ ਤੇ ਜਿਹੜੇ ਡਿੰਪਲ ਦੇ ਵਿਆਹ ਵਾਲਾ। ਮੇਰੇ ਖੁੱਲੇ ਹੋ ਗਏ ਸੂਟ ਖੁੱਲੇ, ਤਾਂ ਮੈਂ ਸਵਾਏ ਆ।
ਤੁਹਾਡੇ ਤਾਂ ਨਾ
ਇੱਕ ਤਾਂ ਦਿੱਤਾ ਤਾਂ ਮੈਨੂੰ ਮੇਰੀ ਜਠਾਣੀ ਨੇ ਗਿਫਟ, ਠੀਕ ਹੈ। ਇੱਕ ਮੈਨੂੰ ਦਿੱਤਾ ਭਾਂਬਰੀ ਵਾਲਿਆਂ ਨੇ, ਠੀਕ ਹੈ। ਇੱਕ ਬੇਬੇ ਨੇ। ਤੁਸੀਂ ਕਿਹੜਾ ਲੈ ਕੇ ਦਿੱਤਾ ਤਾਂ?
ਕੰਨਾਂ ਨਾਲ ਬੰਨ ਲਾ ਸਾਲੇ ਤਿੰਨਾਂ ਨੂੰ, ਇੱਕ ਪਿੱਛੇ ਬੰਨ ਲਾ ਗੁੱਤ ਨਾਲ।
ਹਾਂ, ਮਾਰੀ ਜਾਂਦੇ ਹੁੰਦੇ ਆ।
ਹਾਂ, ਆ ਜਿਹੜੀ ਪੌਨੀ ਜਿਹੀ ਬਣਾਈ ਫਿਰਦੀ ਕਿਹਦੇ ਨਾਲ ਬੰਨ ਲਾ।
ਮੈਂ ਤਾਂ ਹੀ ਤਾਂ ਕਿਹਾ ਵੀ ਅੱਜ ਮੈਂ ਗੁੱਤ ਕਰਨੀ ਆ, ਡੋਰੀ ਪਾ ਕੇ ਮੇਰੀ ਮਿੱਡੀਆਂ ਕਰਾ ਲਿਓ।
ਜਿਹੜੇ ਤੇਰੇ ਲੱਛਣ ਤੇਰੇ ਬਾਲ ਚ ਨਾ ਤੇਰੇ ਬਾਲ 'ਚ ਸਾਡੇ ਨਾਲ ਇੱਥੇ ਤੈਨੂੰ ਦੱਸਦਾ ਮੈਂ ਹੁਣ, ਮੇਰੇ ਗੱਲ ਯਾਦ ਆ ਗਈ।
ਹੈਂ,
ਮੈਂ ਕਹਿਣਾ ਤਾਂ ਕਿਹਾ ਤਾ ਵੀ ਇਹਦਾ ਸਾਡੇ ਨਾਲ ਇੱਕ ਮੁੰਡਾ ਉਰੇ ਕਹਿੰਦਾ ਪਾਪੇ, ਕਹਿੰਦਾ ਯਾਰ ਮੈਂ ਵਾਲ ਕਟਾਉਣੇ, ਕਹਿੰਦਾ ਵੀ ਮੇਰੇ ਵੀ ਮੈਨੂੰ ਪੈਸੇ ਦੀ।
ਕਿਆ ਜ਼ਿਆਦਾ
ਉਹ ਕਹਿੰਦਾ ਜਿਹੜੇ ਤੇਰੇ ਲੱਛਣ ਆ ਨਾ, ਕਹਿੰਦਾ ਤੇਰੇ ਵਾਲ ਕਹਿੰਦਾ ਆਪੇ ਚੁੱਕ ਦੇਣੇ ਕਿਸੇ ਨੇ, ਕਹਿੰਦਾ ਤੈਨੂੰ ਲੋੜ ਹੀ ਨਹੀਂ ਹੈਗੀ, ਕਹਿੰਦਾ ਉਹ ਕਰਾਉਣ ਦੀ। ਸਤਿਨਾਮ ਵਾਹਿਗੁਰੂ ਸੱਚਾ ਪਾਤਸ਼ਾਹ। ਸਿਸਟਮ ਏਦਾਂ ਦੀ ਚੱਲਦੇ ਆ। ਰੀਤ ਦੇ ਵੀ ਕੰਮ ਸਾਡੀ ਦੇ ਇਹੋ ਜਿਹੀ ਹੈ। ਇਹ ਸਾਡੀ ਟਿੱਡੀ ਨਾ ਜਿਹੜੀ ਬਹੁਤ ਖਰਾਬ ਆਏ ਆ। ਹਾਂ, ਤਾਂ ਸਤਿ ਸ੍ਰੀ ਅਕਾਲ ਬੁਲਾਈ ਨਹੀਂ ਪੁੱਤ।
ਫੋਨ ਆ ਗਿਆ ਏ।
ਫੋਨ ਤਾਂ ਦੇ ਦਿੰਦਾ ਲਾ।
ਫੋਨ ਆਇਆ ਬਾਈ।
ਫੋਨ ਆਇਆ ਰਹਿਣ ਤੇ ਫਿਰ ਤੈਂ ਕਿਆ ਲੈਣਾ? ਹੋ ਹੋ।
ਇਹਨੇ ਫੋਨ ਦੇਖਦੀ ਸੀ ਇਹ।
ਆ ਗਿਆ।
ਹਾਂ।
ਫੋਨ ਆ ਗਿਆ ਤਾ।
ਹੁਣ ਤਾਂ ਕਿਸੇ ਦਾ ਨਹੀਂ ਲੈ ਜਾ।
ਨਹੀਂ, ਹੁਣ ਪ੍ਰੋਗਰਾਮ ਤਾਂ ਹੈਗਾ ਸ਼ਾਮ ਨੂੰ, ਤੁਸੀਂ ਹੁਣ ਕੀ ਕਰਨਾ ਵੀ?
ਅਸੀਂ ਜਾ ਕੇ ਦੇਖਦੇ ਹਾਂ ਵਿਆਹ ਵਾਲਿਆਂ ਦੇ ਘਰ।
ਹੂੰ, ਕਿਆ ਦੇਖਦੇ ਆ?
ਰੌਣਕਾਂ ਸ਼ੌਣਕਾਂ।
ਅੱਛਾ, ਵੀ ਕੁਛ ਖਾਣ ਨੂੰ ਮਿਲੇ ਜਾਵੇ ਆਲੇ ਦੁਆਲੇ ਤੇ ਕੋਈ ਰਸਗੁੱਲਾ ਗੁਲਾਬ ਜਾਮਣ ਰੁੜਦੀ ਰੁੜਦੀ ਆਈ ਜਾਵੇ ਕੋਲ ਨੂੰ।
ਖਾ ਲੈ ਲੈ।
ਹਾਂ ਹਾਂ,
ਬਸ ਤੁਸੀਂ ਵੀ ਨਾ।
ਤੂੰ ਆਏ ਕਰ, ਮੰਜਾ ਡਾਲਾ, ਮੰਜਾ ਡਾ ਕੇ ਉਹਦੇ ਪਰ ਕੱਪੜੇ।
ਮੈਂ ਮੁੜ ਕੇ ਆਈ ਬਸ ਘੰਟੇ ਤੱਕ, ਮੈਂ ਤਾਂ ਜਾਣਾ ਸਿਰ ਬਹਾਉਣਾ।
ਕੋਈ ਨੀ, ਤੇਰੇ ਜਿਹੜੇ ਫੇਰ ਮੇਰੇ ਤੇ ਗੱਲ ਨਿਕਲ ਗਈ।
ਮੈਂ ਆਪਣੀ ਜਠਾਣੀ ਨੂੰ ਕਹਿ ਦੇਣਾ ਨਹੀਂ।
ਜਠਾਣੀ ਨੇ ਵਿਚਾਰੀ ਨੇ ਕਿਆ ਕਹਿਣਾ, ਮੈਂ ਇੱਧਰ ਨੂੰ ਕਾਹਨੂੰ ਆਈ ਜੰਨੀ ਐ? ਆਏ ਤੂੰ ਮੈਨੂੰ ਡਰਾ ਕੇ ਲੈ ਜੂੰਗੀ
ਮੈਂ ਡਰਾਉਂਦੀ ਆ?
ਫਿਰ। ਤੂੰ ਆਉਂਦੀ ਤਾਂ ਆਏ ਆਉਂਦੀ ਇੱਧਰ ਨੂੰ।
ਮੈਂ ਤਾਂ ਦੇਖਦੀ ਤੇ ਤੁਹਾਡੇ ਕਮੀਜ਼ ਨੂੰ ਧਾਗਾ ਲੱਗਿਆ ਹੋਇਆ ਸੀ।
ਹਾਂ, ਲੱਗਿਆ ਪਿਆ ਧਾਗਾ ਉੱਥੇ।
ਇਹ ਜੀ ਠੀਕ ਆ, ਮੈਂ ਜਾਣਾ ਸਿਰ ਬਹਾਉਣ।
ਚੱਲ ਕੋਈ ਨਹੀਂ, ਟਾਈਮ ਦੱਸੂਗਾ।
ਇੱਧਰ ਆਓ, ਇੱਧਰ।
ਹਾਂ ਪੁੱਤ, ਹਾਂ ਆ ਜਾ ਰੀਤ, ਮੰਮਾ ਦਾ ਸਿਰ ਬਾਉਣਾ ਬਾਹ ਦੂੰਗੀ।
ਕਿੱਥੇ
ਹਾਂ।
ਤਾਂ ਮੰਮਾ ਦਾ ਸਿਰ ਬਹਾ ਲਿਆਓ ਪਾਰਲਰ ਚੋਂ।
ਨਹੀਂ।
ਅੱਛਾ ਬੋਲੋ।
ਹਾਂ।
ਅੰਦਰ ਆਓ।
ਪਤਾ ਨਹੀਂ ਕਿਆ ਹੋ ਗਿਆ ਜਿਹੜਾ ਇੱਥੇ ਆਵਾਂ।
ਮੈਂ ਕਿੱਥੇ
ਕਿਆ ਦਿਖਾਉਣਾ ਇਹਨੇ? ਛੋਟੀ ਜਿਹੀ ਵੀ ਪਈ ਹੈ ਸਾਡੀ ਅਮਰਤ ਅੰਦਰ।
ਕਿਆ ਦਿਖਾ?
ਥੱਲੇ ਹੁੰਦਾ ਕਿਉਂ ਨਹੀਂ ਆ?
ਮੈਨੂੰ ਕਿਆ ਪਤਾ ਕਿਆ ਕਰਦਾ। ਹਾਂ।
ਉਹ ਮੈਂ ਇਹਦੇ ਬੰਦ ਕਰਤਾ ਸਾਰਾ ਕੁਛ।
ਹਾਂ, ਕਿਆ ਕਰਾਂ?
ਮੈਂ ਵਾਈਫਾਈ ਵੀ ਬੰਦ ਕਰਤਾ, ਦੂਆ ਨੈਟ ਵੀ ਫਲਾਈਟ ਮੋਡ ਲਾਤਾ।
ਕਿਆ ਕਰਨਾ ਤਾਂ?
ਫੋਨ ਜਿਹਦਾ ਆਉਂਦਾ ਤਾਂ ਨਾ, ਉਹਨੇ ਘੜੀ ਘੜੀ ਕਰੀ ਜਾਣਾ।
ਠੀਕ ਹੈ।
ਮੈਂ ਤਾਂ ਕੁਝ ਦਿਖਾਉਣਾ ਤੈਨੂੰ।
ਕਿਆ ਦਿਖਾਉਣਾ?
ਉਹ ਜੈਸਮੀਨਾ ਨੇ ਇੱਕ ਰੀਲ ਪਾਈ ਵੀ, ਉਹ ਦਿਖਾਉਣੀ ਹੈ। ਸਾਡਾ ਪੁੱਤ ਨਾ ਪਿਆ ਨਾ ਨੂੰਨੂ ਜਾਏ, ਇਹ ਬਹੁਤ ਸੋਹਣਾ ਪੁੱਤ ਹੋ ਗਿਆ ਸਾਡਾ। ਠਾਲ ਨਾ ਦੇ ਪੁੱਤਾਂ ਨੂੰ।
ਇਹ ਅੱਜ ਫਟਿਆ ਹੋਇਆ ਦੁੱਧ ਬਾਹਰ ਕੱਢਦੀ ਆ ਮੂਹਰੇ ਨੇ, ਇੱਕ ਲੱਤ ਮੋਟੀ ਹੋਣਾ।
ਚੱਲ ਕੋਈ ਨਹੀਂ, ਮੈਨੂੰ ਹਵਾ ਤੇ ਬਚਾ ਕੇ ਰੱਖੀ ਹੁਣ। ਚਲੋ ਠੀਕ ਆ ਜੀ, ਮਿਲਦੇ ਆ ਫਿਰ ਤੁਹਾਨੂੰ ਅਟ ਕੇ। ਜਾਓ ਜੀ, ਮੇਰੇ ਕਿੰਨੂੰ ਕਿਆ ਦੇਖਦੇ ਆ, ਚੱਕੋ ਇਹਨੂੰ, ਜਾਓ ਆਪਣਾ।
ਮੈਂ ਉਹ ਤੌਲੀਆ ਗਿੱਲਾ ਦੋ ਚੱਕ ਤਾਂ ਲਿਆ ਮੈਂ ਬਾਹਰ, ਜਿਹੜੇ ਸੁੱਕੇ ਹੋਏ ਕੱਪੜੇ
ਲੈ ਹੁਣ ਹਜੇ ਰਹਿੰਦੇ ਆ ਸੁੱਕੇ ਕੱਪੜੇ ਬਾਹਰ ਪਏ।
ਜਰਾਬਾਂ ਜਰੂਬਾਂ ਤੇ ਚੱਕ ਕੇ ਰੱਖਾਂ।
ਮਹਾਰਾਜ ਸੱਚਾ ਪਾਤਸ਼ਾਹ ਸੁੱਖ ਰੱਖਿਓ।
ਲੈ।
ਇਹ ਤਾਂ ਇੱਕ ਨਹੀਂ ਫਸਣੀਆਂ ਇਹ, ਜਦੋਂ ਲੈ ਲੈਣੀਆਂ ਐਡੇ ਐਡੀਆਂ, ਉੱਥੇ ਤਾਂ ਪਨੇ ਪਾ ਪਾ ਕੇ ਦੇਖਣੇ ਦਾਲੇ, ਹੁਣ ਸੰਭਾਲ ਨਹੀਂ ਹੁੰਦੀਆਂ।
ਪਾਪਾ ਦੇਖਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਪਾਪਾ।
ਹਾਂ, ਕਿਆ ਕਰਦੀ ਫੋਨ 'ਚ? ਓ।
ਨਾ, ਇਹ ਤਾਂ ਜੈਸਮੀਨ ਦਾ ਨੰਬਰ ਕੱਢੀ ਬੈਠੀ ਹੈ।
ਕਹਿੰਦੀ ਤੀ, ਕਹਿੰਦੀ ਦੀਦੀ ਨੂੰ ਫੋਨ ਕਰਨਾ ਅੱਜ, ਆ ਜਾਓ।
ਹਾਂ।
ਮੈਂ ਕਿਹਾ ਦੀਦੀ ਨੇ ਆਉਣਾ ਹੈ।
ਇਹਦਾ ਕੱਪੜਿਆਂ ਨਾਲ ਐ ਹੋਇਆ ਪਿਆ ਢਿੱਲੂ ਸਾਡਾ, ਢਿੱਲੂ ਨਾਥ।
ਵਧੀਆ ਹੈ, ਠੰਡ ਤੋਂ ਬਚੀ ਹੋਈ ਆ।
ਟਿੱਲੂ ਦਾ ਟਿੱਲੂ ਦਾ ਟਿੱਲੂ ਦਾ ਟਿੱਲੂ ਦਾ
ਉਹਦਾ ਪਤਾ ਕਿੰਨੀ ਮੌਜ ਹੋਈ ਵੀ ਆ।
ਆਉਦੀ।
ਹਾਂ, ਹਵਾ ਨਹੀਂ ਲੱਗਦੀ ਨੀ ਜਮਾ ਤੇ।
ਟਿੱਲੂ ਦਾ।
ਇੱਕ ਨਾ ਮੈਂ ਉਹ ਕਹਿੰਦੀ ਸੀ, ਜਿਵੇਂ ਨਾ ਨਿਆਣਾ ਮੂਹਰੇ ਪਾ ਕੇ ਟੰਗ ਨਹੀਂ ਲੈਂਦੇ, ਚਾਹੇ ਪਿੱਛੇ।
ਹਾਂ।
ਪਾਪਾ ਦੇ ਦੇਖਾ।
ਉਹ ਸੌਦੇ ਵੀ।
ਓਏ ਆ ਕੌਲ, ਆ ਕੌਲ, ਪਹਿਲਾਂ ਮੈਨੂੰ ਆ ਦੱਸੋ ਜੀ ਕੌਲ ਦਿਖਾਤਾ ਦੇ, ਹੁਣ ਦਿਖਾਤਾ ਦੇ ਇਹਨੂੰ ਚੱਲਣ ਦੇ।
ਇਹ ਛੋਟੀ ਹੁੰਦੀ ਸੀ।
ਪਾਪਾ ਜੀ ਗੱਲ ਖੇਲਣ ਲੱਗੀ ਵੀ ਦੀ ਬੈਠ ਗਲਾਸ ਗਲੂਸ ਜਿਹਾ ਚੱਕ ਕੇ।
ਹੁਣ ਅਮਰਤ ਖੇਡਿਆ ਕਰੂਗੀ, ਸਕੂਲ ਜਾਇਆ ਕਰੂਗੀ।
ਲੈ।
ਨਹੀਂ, ਉਹ ਕਿਆ ਕਹਿੰਦੀ ਤੂੰ?
ਨਹੀਂ ਨਹੀਂ, ਉਹ ਤਾਂ ਬੱਚਾ ਦੁਆ ਵਾਲਾ।
ਮੈਂ ਕਿਹਾ ਵੀ ਜਿਹੜਾ ਮੂਹਰੇ ਟੰਗਣੇ ਵਾਲਾ ਨਹੀਂ ਹੁੰਦਾ,
ਕਿਆ ਟੰਗਣ ਵਾਲਾ ਹੁੰਦਾ?
ਮੂਹਰੇ ਬੱਚਾ ਪਾ ਕੇ ਟੰਗ ਨਹੀਂ ਦਿੰਦੇ, ਪਿੱਛੇ ਗੱਠਾਂ ਜਿਹੀ ਬੰਨ ਲੈਂਦੇ ਉਹ।
ਹੁੰਦੇ ਆ, ਹਾਂ। ਉਹ ਕਿਆ
ਇੰਸਟਾਗ੍ਰਾਮ ਤੇ ਮੈਂ ਬਹੁਤ ਦੇਖੇ ਆ ਉਹ।
ਉਹ ਇੱਧਰ ਥੋੜ੍ਹਾ ਮਿਲਦੇ, ਤਾਂ ਬਾਹਰ ਮਿਲਦੇ ਆ।
ਮਿਲ ਜਾਣੇ ਚੰਡੀਗੜ੍ਹ ਕਿੰਨੀ ਤੋਂ ਵੀ ਮਿਲ ਜਾਂਦੇ
ਮਾਲ ਕਿੱਥੇ ਆ?
ਬਸ ਜਿੰਨੇ ਨੂੰ ਆਪਾਂ ਨੇ ਹੁਣ ਤੱਕ ਦੱਸੇ, ਜਿੱਦਾਂ ਵਿਆਹ ਹੋਇਆ, ਆਪਾਂ ਚੰਡੀਗੜ੍ਹ ਕਿੰਨੀ ਵਾਰ ਗਏ ਆ?
ਰੁਮਾਲ ਨਹੀਂ,
ਆ। ਇਸ ਵਾਰ ਕਰ ਜਾਵਾਂਗੇ ਇਹਦੇ ਕਰਕੇ।
ਰੁਮਾਲ ਨਹੀਂ, ਰੁਮਾਲ ਨਹੀਂ, ਰੁਮਾਲ।
ਦੇਖ ਲੂੰਗੇ। ਉਹ ਬਾਹਰ ਬੋਰ ਤੇ ਹੀ ਮਿਲਦੇ, ਇੱਧਰ ਨਹੀਂ ਹੈਗੇ ਇਹੋ ਜਿਹੀ ਆਈਟਮਾਂ।
ਰੁਮਾਲ ਉਹਦੇ ਪਿਆ,
ਉਹੀ ਨਹੀਂ ਬਦਨਾ, ਮਤਲਬ ਮੂਹਰੇ ਗੋਦੀ 'ਚ, ਪਤਾ ਜੇ ਆਪਾਂ ਗੋਦੀ 'ਚ ਚੱਕ ਕੇ ਰੱਖਦੇ ਜਵਾਕ ਨੂੰ, ਆ ਜਵਾਕ ਸਾਡੇ ਦਿਲ ਦੀ ਧੜਕਣ ਵੀ ਸੁਣਦਾ, ਸਾਡੇ ਦਿਲ ਦੀਆਂ ਜਿਹੜੀਆਂ ਉਹ ਮੰਨਦੇ ਆ, ਆਪਣੀਆਂ ਬਲਬਲੇ ਹੁੰਦੇ ਆ, ਉਹ ਸਾਰੇ ਸਮਝਦਾ ਉਹ।
ਉਹ ਵੀ ਨਾਲੇ ਲੱਗ ਜਾਂਦਾ। ਉਹ ਮੈਂ ਵੀ ਤਾਂ ਸਮਝ ਗਈ ਮੈਂ।
ਹਾਂ, ਜਦ ਉਹ ਵਿੱਚ ਫਸਾ ਲੈਣਾ ਜਵਾਕ ਨੂੰ, ਉਹਨੂੰ ਲਟਕਾ ਲੈਣਾ, ਉਹਦਾ ਪਤਾ ਲੱਗਣਾ ਉਹਨੇ ਬਾਥਰੂਮ ਕਰਿਆ, ਕੀ ਕਰਿਆ, ਕੀ ਨਹੀਂ ਕਰਿਆ। ਇਹੋ ਜਿਹੀਆਂ ਚੀਜ਼ਾਂ ਨਹੀਂ ਜਿਹੜੀਆਂ ਹੁੰਦੀਆਂ ਜਿਹੜੀਆਂ।
ਇੱਧਰ ਦੇਖੋ ਹਰਗੁਣ ਕੀ ਫੋਟੋ।
ਹਾਂ, ਹਾਏ, ਹਰਗੁਣ ਦੀ ਫੋਟੋ ਵੀ ਦੇਖ ਲਓ ਭਾਈ, ਹਰਗੁਣ ਫਿਰਦੀ ਹੈ ਸਾਡੀ ਸਟਾਲਰ 'ਚ।
ਮੈਂ ਵੀ ਤਾਂ ਉਹੀ ਕਹਿਣੀ ਆ, ਸੁਣਦੇ ਨੀ।
ਹਾਂ,
ਮੰਮਾ ਦੇਖੋ ਹਰਗੁਣ ਨੂੰ,
ਮੈਂ ਵੀ ਤਾਂ ਉਹੀ ਕਹਿਣੀ ਆ ਵੀ ਉਹਦੇ ਨਾਲ ਵੀ ਇਹਨੇ ਐ
ਹਾਂ,
ਮੰਮੀ ਹਰਗੁਣ ਨੂੰ
ਨਾਲ ਲੱਗ ਜਾਣਾ।
ਚੁੱਪ ਚੁੱਪ।
ਦੇਖੋ।
ਉਹਨੇ ਉਹ ਜਿਹੜਾ ਬੰਨ ਕੇ ਉਹਦੇ ਨਾਲ ਵੀ ਐ ਨਾਲ ਲੱਗ ਜਾਣਾ, ਸਾਰਾ ਕੁਝ ਸੁਣ ਉਹਦੇ ਨਾਲ।
ਮੰਮੀ ਹਰਗੁਣ ਨੂੰ ਦੇਖੋ ਕਿੱਥੇ ਬੈਠੀ ਹੈ।
ਆਏ ਆਏ, ਹਰਗੁਣ ਉਹਦੇ ਵਿੱਚ ਬੈਠੀ ਆ ਸਟਾਲਰ 'ਚ।
ਇਹ ਵੀ ਮੈਨੂੰ ਥੋੜ੍ਹਾ ਜਿਹਾ ਬੜਾ ਲੱਗਦਾ ਸਿਸਟਮ ਇਹਦੇ 'ਚ ਨਾ, ਥੱਲੇ ਨੂੰ ਗਿਰਦੀ ਹੈ
ਇਹ ਹਜਾ ਇਹ ਬੜੀ ਹੁੰਦੀ ਤੱਕ ਆਈ ਜਾਣਾ।
ਇਹਦੇ 'ਚ, ਥੱਲੇ ਨੂੰ ਖਿਸਕੀ ਜਾਂਦੀ ਥੋੜ੍ਹੀ ਥੋੜ੍ਹੀ ਇਹ।
ਮੇਰੇ ਕੋਲ ਤਾਂ ਕੋਈ ਨਹੀਂ ਖਿਸਕੀ। ਚਲੋ ਚੱਲੀਏ, ਚੱਕੋ ਇਹਨੂੰ ਅਮਰਤ ਨੂੰ।
ਕਿਹਨੂੰ ਚੱਕਾ? ਕਿਆ ਗੱਲ ਆ?
ਚੱਕੋ ਗੋਦੀ ਆ ਨੋਜੀ ਨਾਲ ਕਿਵੇਂ ਲਬੇੜਿਆ।
ਤੂੰ ਚੱਕ ਲੈ। ਕਿਆ ਚੀਜ਼ ਆ?
ਬਸ ਜ਼ੁਕਾਮ ਕਰ ਲਿਆ ਸਵੇਰੇ ਫਿਰ ਜੀ ਦੀਆਂ ਹੀ।
ਬਿਨਾਂ ਟੋਪੀ ਤੇ ਹੀ।
ਪਾਪਾ
ਹਾਂ, ਛੱਡ ਦੇ ਹੁਣ, ਫੋਨ ਦੇ ਦੇ। ਜਾਣਾ ਹੈ, ਜਾਣਾ ਹੈ।
ਲੈ ਫੜ ਨੋਜੀ ਸਾਫ਼ ਕਰਾ, ਆ ਜਾ ਕਰ।
ਵਾਹਿਗੁਰੂ ਸਤਨਾਮ। ਆ ਵੀ ਕਹਿੰਦੀ ਆ, ਆ ਵੀ ਕਹਿੰਦੀ ਆ ਕੁਛ, ਇਹ ਵੀ ਕਹਿੰਦੀ ਆ। ਲੈ,
ਕਾ ਹੁਆ ਬੱਟਾ ਕਾ ਹੁਆ ਯੋ
ਕਿਆ ਹੁਆ? ਦੀਦੀ ਆ ਤੇਰੀ ਪੁੱਤ, ਛੋਟੀ ਜੀ ਦੀਦੀ ਆ ਤੇਰੀ।
ਫੜ ਰੀਤਾ ਫੈਂਕੀ
ਸੁੰਦਰੀ ਕਾ ਓਏ ਦੇ
ਦੋ ਜੀ।
ਦੋਦੀ
ਦੋਦੀ ਨਹੀਂ, ਦੋ ਜੀ। ਜੀ ਕਹਿਣਾ ਪੁੱਤ, ਹਰ ਇੱਕ ਕੰਮ 'ਚ ਜੀ ਕਹੀਦਾ ਹੁੰਦਾ ਨਾ।
ਤੇਰੀ ਸ਼ੀਸ਼ੀ ਤੋਂ ਨਾ ਚੱਕ ਲੋ ਇਹਨੂੰ ਹੁਣ।
ਦੀਦੀ ਜੀ, ਦੋ ਜੀ, ਮੰਮੀ ਜੀ, ਡੈਡੀ ਜੀ, ਪਾਪਾ ਜੀ, ਸੁੱਖੋ ਮੰਮਾ ਜੀ।
ਕਾਕਾ ਜੀ।
ਹਾਂ, ਛੋਟਾ ਜਿਹਾ ਕਾਕਾ ਜੀ। ਗੁੱਡ ਮਾਰਨਿੰਗ ਹੋ ਗਈ ਪੁੱਤ। ਹਾਂ, ਗੁੱਡ ਮਾਰਨਿੰਗ ਹੋ ਗਈ, ਭੁੱਖੂ ਲੱਗ ਗਈ ਸਾਡੇ ਘਰ।
ਪਾਪਾ ਇਹਦੀ ਫੋਟੋ ਦੇਖ ਲਓ।
ਹਾਂ, ਇਹਦੀ ਫੋਟੋ ਕਿੱਥੇ ਦੇਖ ਲਵਾਂ ਮੈਂ?
ਇਹਦੀ ਸ਼ੀਸ਼ੀ ਉਹ ਬਣਾ ਲਿਓ ਜਾਂ
ਜਿਹੜੀ
ਹਾਂ,
ਸ਼ੀਸ਼ੀ 'ਚ ਪਾਊਡਰ ਪਾ ਲਈ, ਉੱਧਰ ਜਾ ਕੇ ਦੁੱਧ ਪਾ ਪਾਣੀ ਪਾ ਲੂੰਗੀ
ਜਵਾਨ ਛੋਟਾ ਕਾਕਾ ਉੱਠ ਖੜਿਆ।
ਮਰਜ਼ੀ ਆ ਤੇਰੀ,
ਹੁਣੇ। ਮੈਂ
ਪਾਪਾ, ਪਾਪਾ ਗੁੱਡ ਮਾਰਨਿੰਗ, ਛੋਟਾ ਕਾਕਾ ਉੱਠ ਖੜਿਆ।
ਮੈਨੂੰ ਨਾ ਨਾ ਕਿ ਤੁਸੀਂ ਵੀ ਕਹਤਾ ਦੇਖਣ ਦਾ।
ਉਹ ਰੱਖਣੀ ਆ।
ਓਏ ਛੱਡ, ਉਹ ਨਹੀਂ ਹੈਗਾ ਪੁੱਤ, ਇਹ ਤਾਂ ਕੁਝ ਹੋਰ ਹੀ ਲਿਖਿਆ ਵਾ।
ਗੁੱਡ।
30, 40 ਤੋਂ 60, 17, 18, 30, 30।
ਹਾਂ ਹਾਂ, ਰੋ ਰੋ ਰੋ, ਸਵੇਰ ਦੀ ਸੁੱਤੀ ਪਈ ਐ, ਤਾਂ ਹੀ ਥੋੜਾ ਜਿਹਾ ਖੁੱਲੂਗਾ ਦਿਮਾਗ ਦੀਆਂ ਨਾੜਾਂ ਨੂੜਾਂ ਨਹੀਂ ਹੈਂ।
ਕੋਈ ਜਦ ਮੈਂ ਇੱਥੇ ਖੜੀ ਦੀ ਜਿਹੜੇ ਅਲਮੀਰ ਵੀ ਆਰਡਰ ਆ।
ਕਰਨਵੀਰ ਕਿੱਥੇ ਆ? ਤਿਆਰ ਹੋਇਆ ਵਾ ਉਹ?
ਹਾਂ।
ਨੋਣੇ ਕੱਪੜੇ ਪਾਏ ਵੇ ਤੇ ਕਿਆ ਕਿੱਦਾਂ ਦੇ ਹੀ ਆ?
ਨੋਣੇ ਵੱਜਦਾ ਟੌਰ ਕੱਢ ਕੇ ਗਿਆ ਮੁੰਡਾ।
ਹਾਂ।
ਮੈਂ ਨਹੀਂ ਤੋੜ ਕੱਢੀ।
ਕਾਲੇ ਰੰਗ ਦਾ ਕੁੜਤਾ ਪਜਾਮਾ, ਗੁਲਾਬੀ ਰੰਗ ਦਾ ਪਟਕਾ, ਇਹ ਤੇ ਕਿਸੇ ਦੇ ਕੋਠੇ ਤੇ ਚੜਿਆ ਹੁਣ ਪਤੰਗ ਨੂੰ।
ਹਾਂ, ਹਾਂ,
ਆ ਜਾਓ।
ਚਲੋ ਠੀਕ ਹੈ ਜੀ।
ਲਓ ਜੀ, ਤਿਆਰੀ ਪੂਰੀ ਚੱਲਦੀ ਹੈ, ਧੁੱਪ ਪੂਰੀ ਹੈ ਤੇ ਆਸਮਾਨ ਨੀਲਾ ਵੀ ਹੈਗਾ ਵਿੱਚ ਨੂੰ ਇੱਧਰ ਨੂੰ ਬੱਦਲਵਾਈ ਜੀ ਬਣਦੀ ਵੀ ਆ, ਡਰ ਵੀ ਹੈਗਾ ਥੋੜ੍ਹਾ ਜਿਹਾ ਕੁ, ਕਿਉਂਕਿ ਕਹਿੰਦੇ ਹੁੰਦੇ ਜਿਹੜਾ ਦੁੱਧ ਦਾ ਜਲਿਆ ਹੁੰਦਾ ਨਾ ਮੂੰਹ 'ਚ, ਲੱਸੀ ਨੂੰ ਵੀ ਉਹ ਫੂਕਾ ਮਾਰ ਕੇ ਹੀ ਪੀਂਦਾ ਹੈ। ਉਹ ਗੱਲ ਹੋ ਗਈ ਵੀ ਥੋੜ੍ਹੀ ਜਿਹੀ ਇੱਕ। ਤਿਆਰੀ ਚੱਲ ਰਹੀ ਹੈ ਇੱਧਰ ਵੀ, ਆ ਵੀ ਲਾਗੇ ਲਾਉਣ ਆਪਣਾ ਜੁਗਾੜ ਜਾਂ ਟਰਸਟਾਂ ਜੀਆਂ ਇਹਦੇ ਵਿੱਚ ਕਰਨਾ ਦਾ। ਫਿਰ ਇਹਨਾਂ ਨੇ ਇਹੀ ਟਰਸਟਾਂ ਦੇ ਵਿੱਚ ਉਰੇ ਸ਼ਾਇਦ ਡੀਜੇ ਦਾ ਪ੍ਰਬੰਧ ਵੀ ਹੋਊਗਾ ਮੈਨੂੰ ਲੱਗਦਾ। ਤੇ ਧੁੱਪ ਕਰਕੇ ਕਮਾਲ ਹੈਗੀ ਹੁਣ ਹੋਈ ਵੀ ਇਸ ਸਮੇਂ ਪੂਰੀ। ਅੱਗੇ
ਚੱਲ ਗਿਆ ਹੁਣ ਚੱਲ ਗਿਆ ਯਾਰ, ਗਲਾਹ ਦੂਜਾ ਚੱਕ ਲਿਆ।
ਕੱਢਦੇ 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 ਪਾਣੀ, ਸ਼ਾਬਾਸ਼ ਆ, ਪਾਣੀ ਵੀ ਚਲੋ ਸੁੱਕ ਜੂ।
ਮੁੰਡਾ ਮਿਹਨਤੀ ਬਹੁਤ ਯਾਰ।
ਕਿਹੜਾ ਬੰਦਾ ਇਹ?
ਹਿੰਮਤ ਹੈ ਚ।
ਬੰਦਾ ਯਾਰ ਘੈਂਟ ਬੰਦਾ ਆਪਣਾ ਇਹ।
ਕਿਆ ਨਾਮ ਹੈ ਇਹਦਾ?
ਇਹਦਾ ਨਾਮ ਮਧੂ,
ਮਧੂਮੱਖੀ,
ਮਧੂ ਮੱਖੀ ਨਹੀਂ, ਮਧੂ ਬਾਲਾ।
ਮਧੂਬਾਲਾ। ਠੀਕ ਹੈ, ਸਾਊ ਮਿਹਨਤੀ ਬਹੁਤ ਯਾਰ, ਬਹੁਤ ਕੰਮ ਕਰਿਆ ਇਹਨੇ ਵਿਚਾਰੇ ਨੇ, 2 ਦਿਨ ਹੋ ਗਏ।
ਨਾ ਨਾ, ਸਹੀ ਗੱਲ ਹੈ, ਕੋਈ ਸ਼ੱਕ ਨਹੀਂ, ਘੈਂਟ ਬੰਦਾ ਆਪਣਾ ਇਹ।
ਜਿੱਥੇ ਲੱਗ ਗਿਆ
ਹਾਂ ਵਾਹ, ਅੱਖਾਂ ਮੀਚ ਕੇ ਲੱਗਿਆ ਹੀ ਰਹਿੰਦਾ ਤਾਂ ਫਿਰ ਉਹ।
ਆਸੇ ਪਾਸੇ ਨਹੀਂ ਤਾਂ ਹੁੰਦਾ ਬਾਈ। ਤੁਸੀਂ ਤੁਹਾਡੇ ਕੋਲੇ ਆਏ
ਮੇਰੇ ਕੋਲੇ ਬਸ ਇਹਦੇ ਤੱਕ ਆ, ਵਿਆਹ ਤੱਕ ਆ, ਇਹਨੇ ਵਿਆਹ ਤੋਂ ਬਾਅਦ ਜਾਣਾ ਇਹਨੂੰ।
ਕਹਾਂ ਜਾਣਾ?
ਇਹਨੂੰ ਨੌਕਰੀ ਮਿਲ ਗਈ ਇਹਨੂੰ ਚੇਨਈ।
ਅੱਛਾ, ਪੱਕੀ ਬਾਤ ਹੈ ਬਾਈ?
ਚੇਨਈ, ਹਾਂ ਹਾਂ, 25,000 ਰੁਪਇਆ ਮਹੀਨੇ ਦਾ, 25,000 ਰੁਪਇਆ ਮਹੀਨਾ ਮਿਲਣਾ ਇਹਨੂੰ ਉੱਥੇ।
ਹੈਂ, ਲਈ ਜਾਂਦੇ ਤੈਨੂੰ।
ਉੱਥੇ ਇਹਨੇ ਖਾਣਾ ਦਾਣਾ ਬਣਾਉਣਾ, ਨਾਲੇ ਰਹਿਣ ਸਹਿਣ ਦਾ ਸਾਰਾ ਪ੍ਰਬੰਧ ਇਹਦਾ ਫ੍ਰੀ।
ਨਹੀਂ, ਮੈਂ ਕਿਹਾ ਮੈਨੂੰ ਦੇ ਦੇ।
ਤੈਨੂੰ ਮੈਂ ਲੈ ਮੈਂ ਛੱਡਾਂ ਇਹਨੂੰ ਤਾਂ ਦਊਂਗਾ ਤੈਨੂੰ, ਆਪੇ ਜਾਣ ਫਿਰ ਤਾਂ 25,000 ਚ ਤੂੰ ਲੈ ਜਾ। 25,000 ਦਾ ਹੁਣ ਕਿਹਾ, ਹੁਣ ਤਾਂ ਮੈਂ ਕਿਹਾ ਯਾਰ 25,000 ਦਾ
ਮੈਂ ਕਿਹਾ ਕੋਈ ਨਹੀਂ, ਕਿਤੇ ਘਰ ਨੂੰ ਨਾ ਭੱਜੇ ਫਿਰ।
ਨਹੀਂ ਭੱਜਦਾ।
ਫੇਰ ਹੈ ਵੀ ਸਾਲ ਬਾਅਦ ਘਰ ਜਾਣ ਦੋ।
ਨਹੀਂ ਨਹੀਂ, ਫਿਰ ਆਏ ਹੁਣ ਤੇ ਜੰਮ ਬੰਦੇ 'ਚ ਜਦ ਕਿਤੇ ਜ਼ਰੂਰਤ ਹੈ ਜਾਊਗਾ ਹੀ ਘਰ ਨੂੰ। ਘਰ ਦਾ ਕੋਈ ਢਿੱਲਾ ਮਿੱਸਾ ਹੈਂ?
ਜਾਂ ਫਿਰ ਘਰ ਦੇ ਬੁਲਾ ਲਵੇ ਉਹਨੂੰ, ਘਰ ਦੇ ਉਹਨੂੰ ਬੁਲਾ ਲਵੇ
ਨਹੀਂ, ਘਰ ਦੇ ਤਾਂ ਨਹੀਂ ਹੈ, ਤਾਂ ਸਿੰਗਲੇ ਆ ਇਹ।
ਤੇ ਫੇਰ ਲਿਆਏ।
ਇਹ ਲਿਆਏ ਪਾਣੀ ਵਿਹਲਾ ਜਾ ਕਰਕੇ ਲੈ ਆਏ। ਅੱਛਾ,
ਉਹ ਹੁਣ ਆਏ
ਹਾਂ ਉਹ ਕਰ ਲਈ, ਹਾਂ ਕਰ ਲਈ, ਹਾਂ ਕਰ ਲਈ।
ਅੱਗੇ ਰੁਕ ਜਾ, ਇਹ ਗੋਲੀ ਦੇ ਕੇ ਪਾਣੀ ਫੇਰ ਵੀ ਆਊਗਾ। ਨਹੀਂ,
ਉਹ ਜੇ ਮੈਂ ਤੁਹਾਨੂੰ ਕਹੀ ਜਾਂਦਾ ਵੀ ਚਲੋ ਮਾੜਾ ਮੋਟਾ ਕਈ ਵਾਰ ਹੋ ਜਾਂਦਾ ਹੁੰਦਾ, ਟਿਊਬ ਲਿਆਓ, ਟਿਊਬ ਲਪੇਟ ਕੇ ਪਰੇ ਕਰੋ ਇਹਦੇ ਪਰ, ਜੇ ਮਾੜਾ ਮੋਟਾ ਲੀਕ ਕਰਦਾ ਕੋਈ ਗੱਲ ਨਹੀਂ। ਉਹ ਦੇਖੀ ਗੱਡੀ ਆ ਗਈ ਇੱਧਰ ਬਾਈ ਦੀ, ਕੱਢੋ ਬਣ ਜਾ, ਨਿਕਲ ਜੂਗੀ, ਨਿਕਲ ਜਾਣੀ ਬਾਈ ਨੇ, ਡਰਦੇ ਨੇ ਕੱਢਣੀ ਹੋਣੀ, ਨਿਕਲ ਜਾਣੀ ਐ,
ਥੋੜੀ ਅੱਗੇ ਨੂੰ ਕਰ ਟਰੈਕਟਰ ਨੂੰ,
ਨਿਕਲ ਜਾਣੀ ਐ,
ਤਿਰਛੀ ਜਿਹੀ ਕਰਕੇ ਕੱਢ ਲਗਾ।
ਨਾ ਨਿਕਲ ਜਾਣੀ ਐ ਯਾਰ, ਕਮਾਲ ਹੋ ਗਈ ਯਾਰ।
ਨਹੀਂ ਨਿਕਲਣੀ, ਸੀਸਾ ਚੜਾਉਣਾ ਤਾਂ।
ਨਿਕਲ ਜਾਣੀ ਦੀ ਵੈਸੇ ਜਗਦਾ ਬਾਈ ਨਵੀਂ ਗੱਡੀ ਦਾ। ਓਹ ਹੋ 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 ਹੋ।
ਖੜਾ ਦੇ ਟਰੈਕਟਰ, ਖੜਾ ਦੇ, ਖੜਾ ਦੇ ਟਰਾਲੀ।
ਉਹਨੇ ਜਦ ਪਿੱਛੇ ਫਿਰ ਪ੍ਰਿਤਪਾਲ ਜਦ ਵਿੱਚ ਪਾਣੀ ਦਾ ਵਜਨ ਪੈਣਾ, ਉਹ ਹੁਣ ਪਾਣੀ ਭਰ ਕੇ ਨਹੀਂ ਖੜਾਉਣਾ ਚਾਹੀਦਾ ਨਹੀਂ ਇਹਨਾਂ ਨੂੰ ਪਾਣੀ।
ਪਾਣੀ ਭਰਿਆ ਵਾ ਕਹਿੰਦਾ।
ਪਾਣੀ ਬਹੁਤ ਜੋ ਭਰਿਆ ਹੋਇਆ।
ਪਾਣੀ ਲੱਗਿਆ ਕਿ ਚ ਆਹੀ ਗਿਰਿਆ
ਕਿੱਥੇ ਹੈ?
ਬਹੁਤ ਪਾਣੀ ਯਾਰ ਇਹਦੇ ਚ,
ਜਿਹੜਾ ਆਪਣੇ ਕੋਲ ਗਿਰਿਆ।
ਅੱਛਾ,
ਪਾਣੀ ਬਹੁਤ ਆ ਉਹਦੇ ਚ ਜੀ, ਐ ਨਹੀਂ ਖਾਲੀ ਹੋਣਾ ਹੈਗਾ, ਇੰਨਾ ਪਾਣੀ ਆ ਹਲੇ। ਇਹਦਾ ਭਰਿਆ ਪਿਆ ਯਾਰ, ਇਹ ਤਾਂ ਇੰਨਾ ਇੰਨਾ ਵੀ ਚੋਈ ਗਿਆ ਤਾਂ ਵੀ ਪ੍ਰੋਗਰਾਮ ਹੋ ਜਾਣਾ।
ਇਹ ਗੱਲ ਤਾਂ ਤੇਰੀ ਠੀਕ ਹੈ।
ਮੈਂ ਤਾਂ ਕਹਿੰਦਾ ਟਿਊਬ ਲਿਆ, ਟਿਊਬ ਬੰਨੇ ਦੇ।
ਬੈਲਟ ਸਾਲਾ ਹੋਣਾ ਨਹੀਂ ਮੈਥੋਂ ਦੇ ਟਿਊਬ ਤੇ ਉਹਦੇ ਬਾਅਦ ਮੈਂ ਸੈੱਟ ਕਰਾ ਦੂੰਗਾ।
ਤੂੰ ਟਿਊਬ ਲਿਆ, ਟਿਊਬ ਬੰਦ ਸਾਈਕਲ ਵਾਲੀ ਯਾਰ।
ਆਹ ਜੜ ਦੇ ਵਿੱਚ ਤੇ ਉਹ ਹਿੱਲ ਗਿਆ, ਉਹ
ਕਰਨਾ ਪੈਣਾ ਬੈਲਟ ਬੁਲਟ ਸੈੱਟ।
ਬੈਲਟ ਨਹੀਂ, ਉਹ ਚੈੱਕ ਨਟ ਜਾ ਪੈਣਾ ਯਾਰ।
ਉਹਨੂੰ ਉੱਥੇ ਬੈਲਟ ਕਰਾਇਆ, ਖਾਲੀ ਕਰਦੇ ਸਾਲੇ ਨੂੰ ਸਾਰੇ ਨੂੰ, ਕੱਢ ਦੇ ਇੱਥੇ।
ਹਾਂ
ਮੈਂ
ਖਾਲੀ ਕਰਾ ਕੇ ਉਹਨੂੰ ਬੈਲਟ ਕਰਾ ਕੇ ਭਰਾ ਦੇ ਦੁਬਾਰੇ ਯਾਰ।
ਤਾਂ ਐਂ ਕਹਿੰਦਾ ਵੀ ਇਹਦਾ ਪ੍ਰੋਗਰਾਮ ਕਰਕੇ ਫਿਰ ਇਹਨੂੰ ਕਰਾ ਕੇ ਬੈਲਟ।
ਉਹ ਪ੍ਰੋਗਰਾਮ ਤੱਕ ਨੇ ਖਾਲੀ ਹੋ ਲੈਣਾ, ਰਾਤ ਦਾ ਪ੍ਰੋਗਰਾਮ ਹੈ।
ਨਹੀਂ ਨਹੀਂ, ਬਹੁਤ ਭਰਿਆ ਪਿਆ ਹਲੇ।
ਉਹ ਕਾਨੂੰ ਪੁੱਤ ਮੰਨੀ ਦੀ ਗੱਲ, ਜਦ ਚੋਣ ਲੱਗਦਾ ਫਿਰ ਚੋਈ ਹੋ ਜਾਂਦਾ ਹੁੰਦਾ।
ਕਰ ਦਵਾਂ ਉਹਦੀ ਖਾਲੀ ਫਿਰ।
ਖਾਲੀ ਉਹ ਕਰਨਾ ਪੈਣਾ ਤੈਨੂੰ। ਇਹ ਖੋਲ ਦੇ ਅਸਲਾ ਪੈਪ ਜਾਂ ਖੜੇ ਖੜੇ ਦਾ। ਹੁਣ ਦੂਆ ਪੈਪ ਵੀ ਖੋਲਣਾ ਪਿਛਲਾ,
ਅੱਧਾ ਯਾਰ ਇਹ ਹਲੇ।
ਹਾਂ, ਨਾਲੀ 'ਚ ਜਾਣਾ ਸਾਰਾ, ਨਾਲੀ 'ਚ।
ਨਾਲੀ 'ਚ ਜਾਣਾ, ਨਾਲੀ 'ਚ ਜਾਣਾ ਤਾਂ ਉਹ ਪਰਲਾ ਵੀ ਖੋਲ ਦੇ ਪ੍ਰੈਸ਼ਰ ਉੱਪਰ ਵਾਲਾ, ਉਹ ਪ੍ਰੈਸ਼ਰ ਵੀ ਉਹ ਵੀ ਖੋਲ ਦੇ ਪ੍ਰੈਸ਼ਰ ਉੱਪਰ ਵਾਲਾ।
ਖਾਲੀ ਨੇ 10 ਮਿੰਟ। ਨਾਲੀ 'ਚ ਜਾਣਾ ਸੀ ਨਾ, ਇੱਧਰ ਨਹੀਂ ਆਉਣਾ ਪਾਣੀ।
ਉਹ ਪਿੱਛੇ ਲੈ ਖਾਲੀ ਹੋ ਗਿਆ। ਚੱਲ ਪਿੱਛੇ ਨਹੀਂ ਮੁੜਦਾ ਹੈਗਾ। ਤੂੰ ਕਰ ਦੇ ਪੁੱਤ, ਤੂੰ ਵੀ ਖਾਲੀ ਕਰ ਦੇ। ਮਾੜਾ ਜਿਹਾ ਏਰੀਆ ਦਾ ਸੁੱਕਾ ਕਰੀਏ।
ਮੈਂ ਟੈਂਕਰ ਦੂਆ ਪਾ ਲਿਆਇਓ।
ਸ਼ਾਮ ਦੇ ਪ੍ਰੋਗਰਾਮ ਦੀ ਤੁਹਾਨੂੰ ਪਤਾ ਹੀ ਹੈ, ਤਿਆਰੀ ਚੱਲ ਰਹੀ ਹੈ।
ਇੱਕੋ ਰੰਗ ਬਣਨੇ ਚਾਹੀਦਾ ਨਾ, ਇੱਕੋ ਰੰਗ ਹੋਵੇ, ਇੱਕੋ ਰੰਗ।
ਇੱਕੋ ਰੰਗ ਦੇ ਹੋਣਾ ਖੰਭਾ। ਕਿਆ ਬਾਤ ਹੈ।
ਨਹੀਂ, ਤੂੰ ਕੱਪੜੇ ਵੀ ਕਾਲੇ ਪਾ ਕੇ ਆ ਗਿਆ, ਉੱਪਰ ਵੀ ਕਾਲਾ ਹੀ ਕਾਲਾ ਹੋਇਆ ਵਾ।
ਨਹੀਂ ਨਹੀਂ, ਮੀਂਹ ਨਹੀਂ ਆਉਂਦਾ ਜੀ।
ਕੰਪੀਟੀਸ਼ਨ ਕੰਪੀਟੀਸ਼ਨ ਆ ਸ਼ਾਇਦ ਇੱਥੇ ਡੈਂ।
ਹੈ ਉਹ ਰੰਗੇ ਕੋਲਾ ਕੋਟ ਇੱਕ ਬਾਈ ਕਾਲਾ ਰੰਗ ਲਾ ਲਈ।
ਗੱਲ ਵੀ ਠੀਕ ਹੈ।
ਬੱਦਲ ਜਿਹੇ ਦੇਖ ਕੇ ਡਰ ਤਾਂ ਲੱਗੀ ਜਾਂਦਾ,
ਲੈ ਵੀ ਪੂਰੇ ਜੋਸ਼ ਸ਼ੋਸ਼ ਗੱਲ,
ਨਹੀਂ, ਹੁਣ ਨਹੀਂ ਆਉਂਦਾ ਜੀ, ਹੁਣ ਨਹੀਂ ਆਉਂਦਾ।
ਕੋਈ ਪਤਾ ਨਹੀਂ ਹੈਗਾ ਇਹਦਾ।
ਨਹੀਂ, ਹੁਣ ਨਹੀਂ ਆਉਂਦਾ, ਮੀਂਹ ਨਹੀਂ ਹੈਗਾ।
ਪੂਰੇ ਜੋਸ਼। ਪਤਾ ਕਿਆ ਗੱਲ ਆ? ਨਹੀਂ, ਪਹਿਲਾਂ ਦੇਖਿਆ ਇੱਧਰ ਨੂੰ ਸਾਫ਼ ਹੈ, ਪਹਿਲਾਂ ਵੀ ਇੱਧਰ ਸਾਫ਼ ਥਾ, ਪਰ ਇੱਧਰਲੇ ਪਾਸੇ ਪੰਗਾ
ਆ ਮਾੜੀ ਜਿਹੀ ਹਵਾ ਚੱਲ ਕੇ ਉੱਡ ਵੀ ਜਾਊਗਾ ਵੀ ਬੱਦਲ ਆ।
ਉੱਡ ਜਾਣਾ ਘੁੰਮਦਾ ਹੀ
ਮੈਨੂੰ ਲੱਗਦੀ ਧੁੱਪਾਂ ਵੀ ਨਿਕਲ ਆਉਣੀ ਜਿਹੜਾ ਹਿਸਾਬ ਨਾਲ ਹਵਾ ਚੱਲ ਪਈ ਨਾ ਹੁਣ।
ਯਾਰ। ਡਰ ਤਾਂ ਡਰੇ ਐ, ਡਰ ਤਾਂ ਡਰੇ ਆ ਯਾਰ, ਡਰ ਤਾਂ ਹੁਣ ਲੱਗਦਾ।
ਗੇੜੇ ਜੇ ਮਾਰਦਾ ਲੰਘ ਜਾਣਾ। ਹੁਣ ਨਹੀਂ ਹੈਗਾ,
ਕਿਆ ਕਰੀਏ ਯਾਰ।
ਔਖਾ ਹੀ ਹੈ ਜਮਾਂ ਫਿਰ। ਹਰ ਜਗ੍ਹਾ ਚਲੋ ਮਾੜੀ ਜੀ ਠੀਕ ਆ, ਜੇ ਕਿਤੇ ਉਹੀ ਡੱਕਰ
ਖੁਸ਼ ਕਹਾਂ ਜੇ। ਹਾਂ,
ਡੱਕਰ ਮਿੱਟੀ ਹੁੰਦੀ ਫਿਰ ਤਾਂ ਪੈਰ
ਡੁੱਕਰ ਹੁੰਦੀ ਫੇਰ ਪੰਗਾ ਪੈ ਗਿਆ, ਫੇਰ ਤਾਂ ਹੋਰ ਰੇਤੇ ਕਰਕੇ ਲੋਟ ਆ ਕੰਮ।
ਫਿਰ ਪੰਗਾ ਪੈ ਗਿਆ ਤਾਂ ਸਹੀ ਗੱਲ ਆ। ਚੱਲ ਜਾਣੀ ਆਹ ਹੁਣ ਲਾ ਇੰਨੇ ਚ ਸੋਹਣਾ ਸੋਹਣਾ ਲੱਗਣ ਲੱਗ ਗਿਆ ਸਵੇਰ ਨਾਲ ਤੇ ਆਹ ਜਿਉਂ ਜਿਉਂ
ਹਾਂਜੀ,
ਕਹਿ ਸੁਣ ਕੇ ਕਿਰਪਾ ਕਰਾ ਕੇ ਮਾੜੀ ਮੋਟੀ
ਵਧੀ। ਕਿਹਨੂੰ ਕਹਿਣਾ
ਨਾ ਨਾ, ਹੋ ਜਾਣਾ।
ਉੱਪਰ ਕਹਿ ਸੁਣ ਕੇ ਵੀ।
ਆ? ਇਹ ਤਾਂ ਹੁਣ ਪੰਡਾ ਜੀ ਹੈਗੇ ਤਾਂ ਹੈਗੇ, ਹੁਣ ਕਰੂਗਾ ਕੁਛ ਨਾ ਕੁਛ ਇਹ।
ਮੀਂਹ ਨਹੀਂ ਪੈਂਦਾ ਜੀ, ਮੀਂਹ ਨਹੀਂ ਪੈਂਦਾ।
ਮੈਂ ਨਹੀਂ ਪੈਂਦਾ ਨਾ। ਹੂੰ।
ਮੌਸਮ ਤਾਂ ਜੀ ਹਜੇ ਇੱਦਾਂ ਹੀ ਆ, ਕਾਲਾ ਪੀਲਾ ਜਿਹਾ ਵਾ, ਮਤਲਬ ਉੱਦਾਂ ਜੇ ਆਪਾਂ ਦੂਏ ਲੋਟ ਦੇਖੀਏ ਤਾਂ ਮੀਂਹ ਤਾਂ ਨਹੀਂ ਦੱਸ ਰਿਹਾ। ਅਤੇ ਟੈਂਟ ਵਾਲੇ ਮੁੰਡਿਆਂ ਨੇ ਜੀ ਕੰਮ ਆਪਣਾ ਅੱਜ ਵਾਹਿਗੁਰੂ ਦੀ ਕਿਰਪਾ ਨਾਲ ਪੂਰਾ ਖਿੱਚਿਆ ਪਿਆ ਆ। ਚੜ੍ਹੇ ਪਿਆ ਸਮਾਨ ਦੇ ਵਿੱਚ, ਲੱਗੇ ਪਏ ਗੱਭੇ ਤਿਆਰ ਕਰਨ। ਕੱਲ੍ਹ ਇਹ ਸਾਰੇ ਹੀ ਓਕੇ ਸੀ, ਤੁਸੀਂ ਦੇਖੀ ਹੈ ਵੀਡੀਓ ਦੇ ਵਿੱਚ। ਅਤੇ ਅੱਜ ਦੁਬਾਰਾ ਫੇਰ ਧੋ ਧੂ ਕੇ ਇਹਨਾਂ ਨੇ ਚਲਾਇਆ। ਹਵਾ ਦੇਖ ਲਓ ਕਿਹੜੇ ਹਿਸਾਬ ਨਾਲ ਚੱਲਦੀ ਹੈ, ਨਾਲ ਦੀ ਨਾਲ ਕਰੀ ਜਾਂਦੇ ਫਿਟਿੰਗ। ਲਓ ਜੀ, ਹੁਣ ਆ ਬੰਨ੍ਹ ਕੇ ਇੱਕ ਵਾਰ ਆਹ ਏਰੀਆ ਦਾ ਨਕਸ਼ਾ ਹੀ ਬਦਲ ਦੇਣਾ ਇਹਨਾਂ ਨੇ। ਜਿਹੜਾ ਫੁੱਲ ਜਿਹਾ ਥੱਲੇ ਨੂੰ ਚਿੱਟੇ ਜਿਹੇ ਲਟਕੇ ਤੇ ਦਿਖਣੇ ਆ। ਚੱਲਦੀ ਆ ਕਸਾਈ। ਲਓ ਜੀ, ਸ਼ਾਮ ਨੂੰ ਜਿਹੜਾ ਫਾਸਟ ਫੂਡ ਖਾਣੇ ਦਾਣੇ ਦਾ ਇੰਤਜ਼ਾਮ ਇੱਥੇ ਹੀ ਹੋਣਾ। ਲਾਗੇ ਜੀ ਸਾਰੇ ਪ੍ਰੋਜੈਕਟ ਇੱਧਰ ਵੀ ਰੈਡੀ ਹੋ ਗਿਆ ਜੀ। ਮਿਹਨਤ ਬਹੁਤ ਕਰੀ ਮੁੰਡਿਆਂ ਨੇ ਤੇ ਡਟੇ ਪਏ ਅਜੇ ਵੀ। ਤੇ ਇੱਧਰ ਉਰੇ ਆ ਗਏ ਜੀ ਡੀਜੇ ਵਾਲੇ, ਡੀਜੇ ਲਾਉਣਗੇ ਤੇ welcome ਆਹ ਫੁੱਲਾਂ ਨਾਲ ਆਊਗਾ। ਅਜੇ ਅੰਦਰ ਪਏ ਆ। ਇਹ ਲੱਗੇ ਹੁਣ ਇੱਥੇ ਪ੍ਰੋਜੈਕਟ ਫਿੱਟ ਕਰਨ। ਅੱਜ ਤਾਂ ਬਣਾਤੀ ਵੈਸੇ ਗੱਲਬਾਤ ਜੀ ਐਨ। ਸ਼ਾਮ ਤੱਕ ਇਹਨਾਂ ਨੇ ਨੁਹਾਰ ਬਦਲ ਦੇਣੀ, ਪਤਾ ਨਹੀਂ ਕਿੱਥੇ ਕਿੱਥੇ ਅਟਕਾਉਣੇ ਫੁੱਲ। ਚੱਕ ਲੈ ਲੈਂਪ। ਅੱਛਾ, ਆਹ ਰੱਖੂਗੇ ਇਹਨਾਂ ਦੇ ਉੱਪਰ, ਜਾਂ ਉੱਪਰ ਰੱਖਣੇ ਫੇਰ ਬਣਨੀ ਗੱਲਬਾਤ। ਚਲੋ ਠੀਕ ਆ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਰੱਖੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ। ਓਕੇ ਜੀ।